ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਤੇ ਸਾਰੀਆਂ ਭੈਣਾਂ ਤੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਹੜਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ। ਜਿਹੜੀਆਂ ਭੈਣਾਂ ਕੋਈ ਚੈਨਲ ਤੇ ਨਵੀਆਂ ਹੁੰਦੀਆਂ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ, ਤਾਂ ਕਿ ਜਦੋਂ ਵੀ ਆਪਾਂ ਕੋਈ ਸਿਲਾਈ ਦੀ ਜਾਂ ਕਟਾਈ ਦੀ ਵੀਡੀਓ ਪਾਉਣੀ, ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਬਾਕੀ ਜੇ ਕਿਸੇ ਭੈਣ ਨੂੰ ਕੋਈ ਕਟਿੰਗ ਦੇ ਵਿੱਚ ਦਿੱਕਤ ਆਉਂਦੀ ਆ, ਸਮਝ ਨਹੀਂ ਲੱਗਦੀ, ਕੋਈ ਕੈਮਰਾ ਵਗੈਰਾ ਹਲਦਾ, ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ, ਤਾਂ ਕਿ ਜਿਹੜੀ ਇਹ ਦਿੱਕਤ ਆ ਉਹ ਦੂਰ ਹੋ ਸਕੇ, ਹਨਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਕਾਫੀ ਦਿਨਾਂ ਦੇ ਕਮੈਂਟ ਆ ਰਹੇ ਸੀਗੇ, WhatsApp ਤੇ ਮੈਸੇਜ ਵੀ ਆ ਰਹੇ ਸੀ, ਬਾਈ ਤੁਸੀਂ ਕੋਈ ਨਾ ਬੈਲਟ ਵਾਲੇ ਪਜਾਮੇ ਦੀ ਵੀਡੀਓ ਬਣਾ ਕੇ ਪਾਓ, ਹਨਾ, ਕੁੜਤੇ ਪਜਾਮੇ ਦੀ ਬੈਲਟ ਵਾਲੇ ਦੀ। ਅੱਜ ਕੱਲ੍ਹ ਜਿਵੇਂ ਸੀਜ਼ਨ ਆ ਵਿਆਹਾਂ ਦਾ, ਤੇ ਬੈਲਟ ਵਾਲਾ ਜਿਹੜਾ ਸੂਟ ਆਪਾਂ ਬਣਾਉਣਾ ਪੈ ਜਾਂਦਾ, ਹਨਾ, ਨਹੀਂ ਆਉਂਦਾ ਕਿਸੇ ਨੂੰ ਬਣਾਉਣਾ, ਜਾਂ ਕੋਈ ਟੇਲਰ ਮਾਸਟਰ ਜਾਂ ਕੋਈ ਮੇਰੀ ਭੈਣ ਆ, ਹਨਾ। ਤਾਂ ਜਿਵੇਂ ਆਪਾਂ ਜੈਂਟਸ ਕੱਟਦੇ ਐਵੇਂ ਲੇਡੀਜ਼ ਕੱਟਿਆ ਜਾਂਦਾ, ਹਨਾ। ਬਣਾਉਣ ਦਾ ਤਰੀਕਾ ਥੋੜ੍ਹਾ ਜਿਹਾ ਫਰਕ ਹੁੰਦਾ, ਉਹਦੀ ਵੀ ਆਪਾਂ ਵੀਡੀਓ ਅਲੱਗ-ਅਲੱਗ ਪਾ ਦਿਆਂਗੇ। ਕਟਿੰਗ ਲਗਭਗ ਸੇਮ ਹੀ ਹੁੰਦੀ ਹੈ, ਠੀਕ ਹੈ ਜੀ। ਤਾਂ ਆਪਣੇ ਕੋਲ ਕੱਪੜਾ ਹੈਗਾ ਵੱਡੇ ਪਣੇ ਦਾ ਸਾਢੇ ਤਿੰਨ ਮੀਟਰ, ਪ੍ਰੈਸ ਕਰ ਲਿਆ ਆਪਾਂ ਨੇ ਕੱਪੜਾ, ਕਾਟਨ ਦਾ ਕੱਪੜਾ ਹੈਗਾ। ਸਭ ਤੋਂ ਪਹਿਲਾਂ ਆਹ ਦੇਖੋ, ਆਪਾਂ ਨੇ ਕੱਪੜਾ ਦੂਹਰਾ ਕੀਤਾ ਹੋਇਆ, ਇਧਰੋਂ ਕੁੰਡਾ ਪਾਸਾ ਇਧਰ ਬੰਦ ਆ, ਤੇ ਦੋਨੇ ਲਾਲਾ ਆ ਮੇਰੇ ਵਿਛਾਏ ਹੋਏ ਆ ਸੈੱਟ ਕਰਕੇ, ਠੀਕ ਆ। ਆਹ ਦੇਖੋ, ਹੁਣ ਆਪਾਂ ਨੇ ਸਭ ਤੋਂ ਪਹਿਲਾਂ ਕੀ ਕਰਨਾ, ਨੇੜੇ ਕਰਕੇ ਦਿਖਾ ਦੂ ਕੈਮਰਾ। ਹਾਂ, ਸਿੱਧਾ ਕਰ ਲਿਆ, ਠੀਕ ਹੈ, ਬਿਲਕੁਲ ਕਾਨ ਕੱਢ ਲਿਆ। ਇਸ ਤੋਂ ਬਾਅਦ ਆਪਾਂ ਨੇ ਇਹਨੂੰ ਕਿੰਨਾ ਡਾਊਨ ਕਰਨਾ, ਲਗਭਗ ਪੌਣਾ ਇੰਚ ਡਾਊਨ, ਭਾਵੇਂ ਲੇਡੀਜ਼ ਪਜਾਮਾ ਭਾਵੇਂ ਜੈਂਟਸ, ਆਪਾਂ ਪੌਣਾ ਇੰਚ ਡਾਊਨ ਕਰਤਾ। ਹੁਣ ਇੱਕ ਇੰਚ ਬੈਲਟ ਨੂੰ ਆਪਾਂ ਉੱਪਰ ਕੱਢਣਾ। ਜੇ ਬੈਲਟ ਲਾਉਣੀ ਹੋਵੇ ਕਿਸੇ ਪਜਾਮੇ ਦੇ ਜਾਂ ਪੈਂਟ ਬਣਾਉਣੀ ਆ, ਫੀਤਾ ਇੱਕ ਇੰਚ ਉੱਪਰ ਕੱਢ ਲੈਣਾ, ਦੇਖੋ ਕੱਢ ਲੈਣਾ। ਤਾਂ ਜਿਹੜਾ ਇਸ ਪਜਾਮੇ ਦੀ ਲੰਬਾਈ ਹੈ ਬੈਲਟ ਵਾਲੇ ਦੀ, ਉਹ ਹੈਗੀ ਆ ਅਠੱਤੀ ਇੰਚ ਲੰਬਾਈ ਹੈ ਇਸ ਭਰਾ ਦੀ। ਆਪਾਂ ਅਠੱਤੀ ਦੇ ਨਿਸ਼ਾਨ ਲਾਵਾਂਗੇ ਇੱਕ, ਠੀਕ ਆ, ਤੇ ਤਿੰਨ ਇੰਚ ਵੱਧ, ਠੀਕ ਆ। ਅਠੱਤੀ ਦੇ ਤਿੰਨ ਕਿੰਨੇ ਹੁੰਦੇ? ਇਕਤਾਲੀ। ਲਓ ਜੀ, ਹੁਣ ਝੋਲੀ ਰੱਖਣ ਦਾ ਤਰੀਕਾ ਦੇਖੋ, ਜਿੱਥੋਂ ਆਪਣਾ ਆਹ ਨਿਸ਼ਾਨ ਲਾਇਆ ਨਾ ਤਰਪਾਈ ਵਾਲੇ, ਨੇੜੇ ਕਰਕੇ ਦਿਖਾਇਓ, ਆ ਇੱਥੋਂ ਲੈ ਕੇ ਅਠੱਤੀ ਦੇ ਵਿੱਚੋਂ ਤੁਸੀਂ ਗਿਆਰਾਂ ਕੱਢਦੇ, ਅਠੱਤੀ ਚੋਂ ਦਸ ਕੱਢੇ ਅਠਾਈ, ਅਠਾਈ ਦੇ ਵਿੱਚ ਇੱਕ ਤੁਸੀਂ ਹੋਰ ਕੱਢੋ, ਕਿੰਨੇ ਰਹਿਣਗੇ? ਸਤਾਈ। ਤਾਂ ਤੁਹਾਡੀ ਜਿਹੜੀ ਬੈਲਟ ਵਾਲੇ ਪਜਾਮੇ ਦੀ, ਭਾਵੇਂ ਤਾਂ ਕਿਸੇ ਭਰਾ ਦੀ ਭਾਵੇਂ ਕਿਸੇ ਭੈਣ ਦੀ ਝੋਲੀ ਜਿਹੜੀ ਬਿਲਕੁਲ ਸਹੀ ਆ ਜਾਊਗੀ। ਤੇ ਇੱਥੋਂ ਨਿਸ਼ਾਨ ਲਾਉਣਾ, ਦੇਖੋ ਐਂ ਕਰਕੇ, ਜਮਾਂ ਸੌਖਾ ਹੈ ਤਰੀਕਾ ਮੇਰਾ। ਜੇਕਰ ਕਿਸੇ ਵੀ ਚੀਜ਼ ਨਹੀਂ ਸਮਝ ਲੱਗਦੀ, ਮੈਂ ਵਾਰ-ਵਾਰ ਕਹਿਣਾ ਹੁੰਦਾ, ਫੋਨ ਲਾ ਕੇ ਵੀ ਤੁਸੀਂ ਪੁੱਛ ਸਕਦੇ ਹੋ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਕਰਿਆ ਕਰੋ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਲਾਜ਼ਮੀ ਕਰਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਠੀਕ ਆ। ਪੈਨਸਲ ਦੇ ਨਿਸ਼ਾਨ ਲਾਉਣ ਮੈਂ ਤਾਂ, ਕਿਉਂਕਿ ਨਿਸ਼ਾਨ ਨਾ ਦੀਂਹਦਾ ਨਹੀਂ ਚਾਕ ਦਾ। ਵੈਸੇ ਜੇ ਤੁਹਾਨੂੰ ਕਿਸੇ ਭੈਣ ਨੇ ਜਾਂ ਭਰਾ ਨੇ ਸੂਟ ਕੱਟਣਾ, ਚਿੱਟਾ ਚਾਕ ਹੀ ਲਾਉਣਾ, ਰੰਗਦਾਰ ਚਾਕ ਕਦੇ ਨਹੀਂ ਲਾਉਣਾ, ਠੀਕ ਹੈ, ਚਿੱਟੇ ਕੱਪੜੇ ਦੇ। ਹਾਂ, ਹੁਣ ਆਪਾਂ ਇੱਧਰੋਂ ਇਸ ਤਰ੍ਹਾਂ ਲਾਵਾਂਗੇ ਨਿਸ਼ਾਨ ਜਿਹੜਾ, ਮੇਨ ਲੰਬਾਈ ਦਾ ਆ ਗਿਆ ਨਾ ਆਹ ਵਾਲਾ ਇੱਥੋਂ, ਠੀਕ ਆ। ਆਹ ਤਿੰਨ ਇੰਚ ਆਪਾਂ ਵੱਧ ਰੱਖਿਆ ਵੀ ਕਈ ਵਾਰੀ ਵੱਧ ਤਾਂ ਰੱਖਿਆ, ਸੁੰਗੜ ਜਾਂਦਾ ਕਾਟਨ ਦਾ ਕੱਪੜਾ ਨਾ, ਫਿਰ ਉਧੇੜ ਕੇ ਤਰਪਾਈ ਆਪਾਂ ਨੀਵਾਂ ਵਗੈਰਾ ਕਰ ਸਕਦੇ ਹਾਂ, ਠੀਕ ਆ। ਹੁਣ ਆਪਾਂ ਅੱਧਾ ਇੰਚ ਇੱਥੋਂ ਛੱਡਣਾ ਹੀ ਛੱਡਣਾ, ਆ ਛੱਡਤਾ ਨਾ ਕੰਨੀ ਇੰਨੀ। ਹੁਣ ਜਿਹੜਾ ਪਜਾਮੇ ਦਾ ਪੱਟ ਆ ਉਹ ਸਾਢੇ ਛੱਬੀ ਆ, ਯਾਨੀ ਕਿ ਸਵਾ ਤੇਰਾਂ। ਆਪਾਂ ਤੇਰਾਂ ਦੇ ਨਿਸ਼ਾਨ ਲਾਣੇ ਇੱਥੋਂ, ਆ ਲਓ ਤੇਰਾਂ, ਇੱਥੋਂ ਲਾਵਾਂਗੇ ਦੋ ਤੋਂ ਇੱਕ ਸੂਤ ਘੱਟ। ਆਹ ਹਿੱਸਾ ਮਿਲ ਲੇ ਕਿੰਨਾ ਗਾ, ਕਿੰਨਾ ਗਾ ਗਿਆਰਾਂ, ਇੱਥੋਂ ਵੀ ਗਿਆਰਾਂ ਰੱਖ ਲਏ, ਆ ਲਓ ਗਿਆਰਾਂ। ਹੁਣ ਆਪਾਂ ਇੱਥੋਂ ਵੀ ਗਿਆਰਾਂ ਰੱਖ ਲਾਂਗੇ, ਠੀਕ ਆ। ਗਿਆਰਾਂ ਰੱਖ ਲਓ ਭਾਵੇਂ ਬਾਰਾਂ ਰੱਖ ਲਓ, ਇਹਦਾ ਕੋਈ ਦਿੱਕਤ ਨਹੀਂ ਹੁੰਦੀ ਗੀ। ਇਹ ਆ ਲਓ ਆਪਾਂ ਸਾਢੇ ਗਿਆਰਾਂ ਰੱਖ ਲੈਂਦੇ ਹਾਂ। ਸਾਢੇ ਗਿਆਰਾਂ ਦਾ ਤਾਂ ਕਿੰਨਾ ਬਣ ਗਿਆ, ਸਾਢੇ ਗਿਆਰਾਂ ਦਾ ਅੱਧ ਬਣ ਗਿਆ ਸਾਢੇ ਪੰਜ, ਆ ਲਓ ਪੌਣੇ ਛੇ, ਠੀਕ ਆ। ਸਾਢੇ ਗਿਆਰਾਂ ਦਾ ਬਣ ਗਿਆ ਪੌਣੇ ਛੇ। ਹੁਣ ਆਪਾਂ ਇਹਦੀ ਮੂਹਰੀ ਰੱਖਾਂਗੇ ਪਜਾਮੇ ਦੀ ਕਿੰਨੀ ਆ, ਮੂਹਰੀ ਹੈਗੀ ਸਾਢੇ ਸਤਾਰਾਂ। ਆ ਲਓ ਮੂਹਰੀ ਅੱਧ ਕਰ ਲਈ ਸਾਢੇ ਸਤਾਰਾਂ ਦਾ ਇੱਥੇ, ਠੀਕ ਆ। ਆ ਲਓ ਇੱਥੋਂ ਆਪਾਂ ਸਾਢੇ ਸਤਾਰਾਂ ਨਿਸ਼ਾਨ ਲਾਵਾਂਗੇ। ਹੁਣ ਜਦੋਂ ਆਪਾਂ ਨੇ ਆਹ ਨਿਸ਼ਾਨ ਲਾਉਣਾ ਨਾ, ਇਹਨੂੰ ਧਿਆਨ ਦੇ ਨਾਲ ਲਾਵੇ ਇੱਥੋਂ ਵਧੀਆ ਐ ਪੂਰਾ ਜਮਾਂ ਆਰਾਮਦਾਰੀ ਨਾਲ ਇਸ ਤਰ੍ਹਾਂ। ਆਹ ਜੇ ਕਿਸੇ ਭੈਣ ਨੂੰ ਗੋਲਾਈ ਨਹੀਂ ਪਾਉਣੀ ਆਉਂਦੀ ਜਾਂ ਕਿਸੇ ਭਰਾ ਨੂੰ, ਤਾਂ ਆਹ ਗੋਲਾਈ ਇਸੇ ਵਾਸਤੇ ਦਿੱਤੀ ਹੁੰਦੀ ਹੈ। ਤਾਂਹੀਓ ਮੈਂ ਕਹਿਣਾ ਜਦੋਂ ਵੀ ਕੋਈ ਬਾਜ਼ਾਰ ਬੰਨੇ ਜਾਂਦੇ ਹੋ ਫੱਟੀ ਲਾਜ਼ਮੀ ਲਿਆਇਆ ਕਰੋ ਤੇ ਲਿਆਇਆ ਵੀ ਗੋਲਾਈ ਵਾਲੀ ਕਰੋ। ਆਹ ਤੇ ਇੱਕ ਆਹ ਦੋਨੇ ਫੱਟੀਆਂ ਆਪਣੇ ਕੋਲੇ ਲੇਡੀ ਸੂਟ ਕੱਟਣ ਦੇ ਵੀ ਕੰਮ ਆਉਂਦੀਆਂ ਇਹ ਤੇ ਜੈਂਟਸ ਦੇ ਵੀ। ਬਾਅਦ ਦੇ ਵਿੱਚ ਵੀ ਤੁਸੀਂ WhatsApp 'ਤੇ ਮੇਰੇ ਤੋਂ ਫੋਟੋ ਮੰਗਵਾ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਚੈਨਲ 'ਤੇ ਨਵੀਆਂ ਹੁੰਦੀਆਂ, ਆਪਣਾ ਗਰੁੱਪ ਬਣਿਆ ਹੋਇਆ ਬੀਬੀਆਂ ਭੈਣਾਂ ਦਾ, ਬਿਲਕੁਲ ਫ੍ਰੀ ਸੇਵਾ। ਕਿਸੇ ਵੀ ਭੈਣ ਨੇ ਗਰੁੱਪ ਦੇ ਵਿੱਚ ਆਪਦਾ ਨੰਬਰ ਐਡ ਕਰਵਾਉਣਾ ਹੁੰਦਾ, ਬੋਲ ਕੇ ਭੇਜ ਦਿਆ ਕਰੋ, ਬਾਈ ਮੇਰਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ। ਫਿਰ ਤੁਹਾਨੂੰ YouTube 'ਤੇ ਜਾਣ ਦੀ ਲੋੜ ਨਹੀਂ, ਤੁਹਾਡੇ ਕੋਲ ਨਾਲ ਦੀ ਨਾਲ ਵੀਡੀਓ ਆ ਜਾਇਆ ਕਰੂ WhatsApp ਦੇ ਉੱਪਰ ਹੀ, ਠੀਕ ਆ। ਤਾਂ ਆਜੋ ਹੁਣ ਆਪਾਂ ਹੇਠਲੇ ਨਿਸ਼ਾਨ ਚੱਕਦੇ ਹਾਂ, ਆਹ ਵਾਲੇ ਆ, ਠੀਕ ਆ। ਇੱਥੋਂ ਇਸ ਤਰ੍ਹਾਂ ਇੰਨਾ ਕੁ ਨਿਸ਼ਾਨ, ਇੱਦੂ ਗਾਂਹ ਐਵੇਂ ਇਸ ਤਰ੍ਹਾਂ, ਠੀਕ ਆ। ਆ ਇੱਥੋਂ ਹੁਣ ਫੱਟੀ ਨੂੰ ਐਂ ਘੁਮਾ ਲੈ ਚੱਕ ਕੇ ਇੱਧਰਲਾ ਪਾਸਾ। ਲਓ ਜੀ, ਆਪਾਂ ਇੱਥੇ ਲਿਆ ਕੇ ਨਾ ਖਤਮ ਕਰ ਦੇਣਾ ਇਹਨੂੰ। ਹਾਂ ਠੀਕ ਆ। ਆ ਦੇਖੋ ਕਿੰਨੀ ਸੋਹਣੀ ਸ਼ੇਪ ਬਣ ਗਈ। ਹੁਣ ਆਪਾਂ ਇਹਨੂੰ ਪਹਿਲਾਂ ਛੋਟੇ ਪੱਲੇ ਕੱਟਾਂਗੇ ਬੈਲਟ ਵਾਲੇ ਪਜਾਮੇ ਦੇ। ਲਓ ਜੀ, ਵਾਹਿਗੁਰੂ ਸਤਿਨਾਮ। ਆਰਾਮ ਦੇ ਨਾਲ ਗੋਲਾਈ ਨੂੰ ਪੂਰਾ ਤਿਰਛੀ, ਬਾਹਲੀ ਡੂੰਘੀ ਨਹੀਂ ਕਰਨੀ ਨੂੰ ਗੋਲਾਈ ਪਜਾਮੇ ਦੀ ਨਾ। ਜੇ ਆਪਾਂ ਡੂੰਘੀ ਕਰ ਦਿੰਦੇ ਹਾਂ, ਫਿਰ ਝੋਲੀ ਲੇੜਨੇ ਵੇਲੇ ਦੂਜੇ ਲਾਸਟਿਕ ਵਾਲੇ ਪਜਾਮੇ ਦੀ ਬਲ ਜੇ ਪੈਣ ਲੱਗ ਜਾਂਦੇ ਆ, ਠੀਕ ਆ। ਬਾਕੀ ਜਿਹੜੀਆਂ ਭੈਣਾਂ ਲਾਸਟਿਕ ਵਾਲਾ ਪਜਾਮਾ ਸਿੱਖਣਾ ਚਾਹੁੰਦੀਆਂ ਹਨਾ, ਉਹ ਵੀ ਨਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰ ਦਿਆ ਕਰੋ, ਫਿਰ ਆਪਾਂ ਲਾਸਟਿਕ ਵਾਲੇ ਪਜਾਮੇ ਦੀ ਝੋ ਆਪਣਾ ਆਹ ਵੀਡੀਓ ਬਣਾ ਕੇ ਪਾ ਦਿਆਂਗੇ ਸਿਲਾਈ ਦੀ, ਠੀਕ ਆ। ਲਓ ਛੋਟੇ ਪੱਲੇ ਕੱਟੇ ਗਏ ਨਾ ਆਪਣੇ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਆਰਾਮ ਦੇ ਨਾਲ ਐਂ ਰੱਖਾਂਗੇ ਸਾਈਡ 'ਤੇ। ਜਿਵੇਂ ਆਪਾਂ ਇਹ ਕੱਟਦੇ ਨਾ ਬੈਲਟ ਵਾਲਾ ਪਜਾਮਾ, ਠੀਕ ਆ। ਐਵੇਂ ਦੂਜਾ ਪਜਾਮਾ ਵੀ ਕੱਟਣ ਦਾ ਲਾਸਟਿਕ ਵਾਲੀ ਐਵੇਂ ਪੈਂਟ ਕੱਟੀ ਜਾਂਦੀ। ਹੁਣ ਆਹ ਪਾਸਾ ਆਪਾਂ ਦੇਖੋ ਧਿਆਨ ਦੇ ਨਾਲ, ਇਹ ਇੱਧਰ ਕਰ ਲਿਆ, ਇਹ ਐ ਆਹ ਪਾਸਾ ਉਲਟਾਉਣਾ ਨਹੀਂ ਭੁੱਲਣਾ ਹੈ, ਠੀਕ ਆ। ਇਸ ਤਰ੍ਹਾਂ ਵੱਡੇ ਪਣੇ ਦੀ ਜਿਹੜੀ ਇਹ ਆਪਣੀ ਕਟਾਈ ਆ, ਸਾਢੇ ਤਿੰਨ ਮੀਟਰ ਵਾਲਾ ਜਿਹੜਾ ਕੱਪੜਾ ਹੁੰਦਾ। ਛੋਟੇ ਪਣੇ ਦੀ ਕਟਾਈ ਅਲੱਗ ਹੁੰਦੀ ਹੈ, ਜੇ ਕਈ ਵਾਰੀ ਛੋਟਾ ਕੱਟਣਾ ਪਏ ਨਾ, ਉਹਦੀ ਕਟਾਈ ਦਾ ਫਰਕ ਹੁੰਦਾ। ਲਓ ਜੀ, ਜਿਵੇਂ ਜਿਵੇਂ ਮੇਰੇ ਕੋਲ ਕੱਪੜਾ ਆਉਂਦਾ ਰਹਿੰਦਾ ਤਾਂ ਮੈਂ ਉਹਦੀ ਵੀਡੀਓ ਪਾਉਂਦਾ ਰਹਿੰਦਾ। ਹੁਣ ਕਾਫੀ ਦਿਨਾਂ ਦਾ ਗੈਪ ਪੈ ਗਿਆ ਸੀਗਾ, ਬੱਚੇ ਥੋੜ੍ਹੇ ਆਖੇ ਘੱਟ ਲੱਗਦੇ ਆ ਹਨਾ, ਵੀ ਕੈਮਰਾ ਫੜਨ ਦੇ ਵਿੱਚ ਦਿੱਕਤ ਆਉਂਦੀ ਆ। ਲਓ ਜੀ, ਫਿਰ ਪੂਰਾ ਰਸ ਜਿਹਾ ਨਹੀਂ ਬਣਦਾ ਜਦੋਂ ਬੱਚੇ ਕਾਹਲ ਕਰਦੇ ਨਾ ਵੀ ਜਲਦੀ ਜਲਦੀ ਡੈਡੀ ਖਤਮ ਕਰ ਦੋ, ਫਿਰ ਉਹਨਾਂ ਰਸ ਜਿਹਾ ਨਹੀਂ ਬਣਦਾ ਹਨਾ। ਮੈਨੂੰ ਐਂ ਹੁੰਦਾ ਵੀ ਤੁਹਾਡੀ ਇਕੱਲੀ ਇਕੱਲੀ ਚੀਜ਼ ਸਮਝ ਆਵੇ। ਆਹ ਇੱਥੋਂ ਆਪਾਂ ਨੇ ਅੱਧਾ ਇੰਚ ਛੱਡ ਦੇਣਾ, ਤੇ ਆਹ ਪਾ ਅੱਧਾ ਇੰਚ। ਇੱਥੋਂ ਹੁਣ ਆਪਾਂ ਧਿਆਨ ਰੱਖਾਂਗੇ ਕਿੱਥੇ ਆ ਰਿਹਾ ਆਪਣਾ ਪੱਲਾ, ਇਸ ਤਰ੍ਹਾਂ, ਠੀਕ ਆ। ਹਾਂ, ਇੱਧਰੋਂ ਸੈੱਟ ਹੋ ਗਿਆ ਨਾ ਆਪਣਾ ਹੁਣ ਚੰਗੀ ਤਰ੍ਹਾਂ। ਹੁਣ ਆਪਾਂ ਪਹਿਲਾਂ ਆਹ ਨਿਸ਼ਾਨ ਲਾਵਾਂਗੇ ਪੱਟ ਦਾ। ਪੱਟ ਕਿੰਨਾ ਸੀ ਆਪਣਾ? ਸਵਾ ਤੇਰਾਂ। ਆਪਾਂ ਕਿੰਨਾ ਰੱਖਿਆ ਸੀ? ਤੇਰਾਂ। ਬੈਕ ਤੋਂ ਵਧਾ ਲਾਂਗੇ, ਬੈਕ ਤੋਂ ਭਾਵੇਂ ਤੁਸੀਂ ਤਿੰਨ ਇੰਚ ਵਧਾ ਲਿਆ ਕਰੋ। ਇਹ ਨੇੜੇ ਕਰਕੇ ਦਿਖਾਇਓ, ਹਾਂ ਤਿੰਨ ਇੰਚ, ਠੀਕ ਆ। ਇੱਥੋਂ ਇੱਥੋਂ ਜਿਹੜੀ ਝੋਲੀ ਰੱਖਣੀ ਹੈ ਬੈਕ ਵਾਲੀ, ਕਿੰਨੀ ਰੱਖਾਂਗੇ? ਪੰਜ, ਪੰਜ ਇੰਚ ਚੱਕ ਦਿਆ ਕਰੋ ਪਿੱਛੋਂ। ਤੇ ਇੱਧਰੋਂ ਕਿੰਨੀ ਚੱਕਾਂਗੇ ਆਪਾਂ? ਸਾਢੇ ਤਿੰਨ। ਇਹ ਬੀਬੀਆਂ ਦੇ ਵੀ ਆਪਾਂ ਨੇ ਸੇਮ ਹੀ ਕਟਾਈ ਹੁੰਦੀ ਆ ਹਨਾ, ਤੇ ਭਰਾਵਾਂ ਦੀ ਬਸ ਭਰਾਵਾਂ ਦਾ ਇਹ ਫਰਕ ਆ ਵੀ ਅੱਗੇ ਜਿੱਪ ਲੱਗ ਜਾਂਦੀ, ਬੀਬੀਆਂ ਦੇ ਇੱਥੋਂ ਬੰਦ ਹੋ ਜਾਂਦਾ ਤੇ ਮੂਹਰੇ ਪਲੇਟਾਂ ਪਾ ਸਕਦੇ ਆ। ਵੈਸੇ ਵੀਡੀਓ ਆਪਣੀ ਪਾਈ ਹੋਈ ਹੈ ਸਿਲਾਈ ਦੀ, ਜੇ ਕਿਸੇ ਭੈਣ ਨੂੰ ਨਹੀਂ ਲੱਭਦੀ ਉਹ ਮੈਨੂੰ WhatsApp 'ਤੇ ਜਾ ਕੇ ਮੰਗਵਾ ਲਿਆ ਕਰੋ, ਠੀਕ ਆ। ਤਾਂ ਹੁਣ ਲੱਕ ਹੈਗਾ ਇਸ ਭਰਾ ਦਾ ਪੈਂਤੀ, ਜੇ ਚੌਂਤੀ ਹੁੰਦਾ ਫਿਰ ਚੌਥਾ ਹਿੱਸਾ ਬਣਦਾ ਸੀ ਸਾਢੇ ਅੱਠ, ਜੇ ਚੌਂਤੀ ਲੱਖ ਹੁੰਦਾ ਫਿਰ ਚੌਥਾ ਹਿੱਸਾ ਕਿੰਨਾ ਬਣਦਾ ਸੀ? ਸਾਢੇ ਅੱਠ। ਤੇ ਹੁਣ ਬਣ ਗਿਆ ਪੌਣੇ ਕੁ ਨੂੰ, ਸਾਢੇ ਅੱਠ ਤੇ ਚਾਰ, ਚਾਰ ਇੰਚ ਦਾ ਇਹਦੇ ਵਿੱਚ ਮਾਰਜਨ ਪਾਉਣਾ ਹੁੰਦਾ ਆਪਾਂ, ਸਾਢੇ ਅੱਠ ਤੇ ਚਾਰ ਸਾਢੇ ਬਾਰਾਂ। ਹੁਣ ਹਲਕਾ ਜਿਹਾ ਆਪਾਂ ਹੋਰ ਵੱਧ ਕਰ ਲਿਆ। ਇਹ ਜਿਹੜੀਆਂ ਬਰੀਕ ਚੀਜ਼ਾਂ ਜੇਕਰ ਨਹੀਂ ਸਮਝ ਆਉਂਦੀਆਂ ਬਾਅਦ ਦੇ ਵਿੱਚ ਤੁਸੀਂ ਫੋਨ ਕਰਕੇ ਮੈਥੋਂ ਪੁੱਛ ਸਕਦੇ ਹੋ, ਠੀਕ ਹੈ, ਕੋਈ ਗੱਲ ਨਹੀਂ ਹੁੰਦੀ। ਇੱਥੋਂ ਆਪਾਂ ਰੱਖਾਂਗੇ ਡੇਢ ਇੰਚ, ਆਹ ਵਾਲਾ ਹਿੱਸਾ ਡੇਢ, ਠੀਕ ਆ। ਹੁਣ ਨਿਸ਼ਾਨ ਆਪਾਂ ਸਾਰੇ ਚੱਕ ਲਾਂਗੇ, ਪੂਰਾ ਧਿਆਨ ਦੇ ਨਾਲ ਦੇਖਣਾ ਹੈ। ਆਹ ਵਾਲਾ ਜਦੋਂ ਨਿਸ਼ਾਨ ਤੁਸੀਂ ਲਾਉਣਾ ਬਿਲਕੁਲ ਸਿੱਧਾ ਨਹੀਂ ਲਾਉਣਾ, ਇੱਥੋਂ ਥੋੜ੍ਹਾ ਜਿਹਾ ਤਾਰ ਲਿਆ ਕਰੋ ਥੱਲੇ ਨੂੰ ਨਾ, ਐਂ ਇਸ ਤਰ੍ਹਾਂ, ਠੀਕ ਆ, ਐਵੇਂ। ਤੇ ਇੱਧਰੋਂ ਆਹ ਵਾਲਾ ਨਿਸ਼ਾਨ ਆਪਾਂ ਇਸ ਨਿਸ਼ਾਨ ਦੇ ਨਾਲ ਮਿਲਾ ਦੇਣਾ, ਪੰਜ ਨੂੰ ਸਾਢੇ ਤਿੰਨ ਦੇ ਨਾਲ ਮਿਲਾ ਦੇਣਾ ਇੱਥੋਂ, ਠੀਕ ਆ। ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾ ਦੇਣਾ ਇੱਥੋਂ, ਠੀਕ ਆ। ਆਹ ਲਓ। ਤੇ ਆਹ ਲਓ। ਇਸ ਨਿਸ਼ਾਨ ਨੂੰ ਆਪਾਂ ਹੌਲੀ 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 ਨੀਚੇ ਨੂੰ ਲੈ ਕੇ ਜਾਣਾ ਇੱਧਰੋਂ, ਠੀਕ ਆ। ਆਹ ਵਾਲਾ ਪਾਸਾ ਨਹੀਂ ਲਾਉਣਾ, ਫਿਰ ਬਾਹਲੀ ਡੂੰਘ ਬਣ ਜਾਂਦੀ ਆ, ਦੇਖੋ ਫਿਰ ਪਜਾਮਾ ਅੰਦਰ ਨੂੰ ਚੜ੍ਹਨ ਲੱਗ ਜਾਂਦਾ। ਜਿਹੜੀਆਂ ਭੈਣਾਂ ਕਹਿੰਦੇ ਪਜਾਮਾ ਅੰਦਰ ਨੂੰ ਚੜ੍ਹਦਾ, ਉਹ ਮੈਨੂੰ ਫੋਨ 'ਤੇ ਇੱਕ ਵਾਰੀ ਗੱਲ ਕਰ ਲਿਆ ਕਰੋ, ਫਿਰ ਤੁਹਾਡੇ ਪਜਾਮੇ ਦੀ ਜਿਹੜੀ ਦਿੱਕਤ ਆ ਉਹ ਦੂਰ ਹੋ ਜਾਊਗੀ। ਹਲੋ ਨੀਚੇ ਜਿਵੇਂ ਜਿਵੇਂ ਜਾਈ ਜਾਵਾਂਗੇ ਆਪਾਂ ਇਹਨੂੰ ਘੱਟ ਕਰੀ ਚੱਲਾਂਗੇ।
ਬਸ ਆਹ ਧਿਆਨ ਰੱਖਿਆ ਕਰੋ ਵੀ ਆਹ ਚੀਜ਼ ਮੋੜ ਕੇ ਕੱਟਣਾ ਹੁੰਦਾ, ਜਿਵੇਂ ਕਿ ਆਹ ਇੱਥੋਂ ਵੱਧ ਹੁੰਦਾ ਇੱਧਰ ਨੂੰ, ਆਹ ਚੀਜ਼ ਇੱਥੋਂ ਬਾਹਰ ਨੂੰ ਹੁੰਦੀ ਹੈ ਕੰਨ ਜਿਹੀ, ਹੈ ਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਹੁਣ ਆਪਾਂ ਇੱਥੋਂ ਦੀ ਹਲਕੀ ਹਲਕੀ ਸ਼ੇਪ ਮਿਲਾ ਦੇਂਗੇ ਐਵੇਂ, ਠੀਕ ਆ। ਲਓ ਜੀ, ਹੁਣ ਮੈਂ ਇਹਦੀ ਕਟਿੰਗ ਕਰਨ ਲੱਗਿਆ। ਇਸ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਜਾਊਗਾ। ਆਹ ਲਓ, ਇੱਧਰਲਾ ਪਾਸਾ ਕੱਟਾਂਗੇ ਨਾ ਤੁਹਾਡੇ ਵਾਲੇ ਪਾਸੇ ਵਾਲਾ। ਹੁਣ ਆਹ ਮੇਰੇ ਵਾਲੇ ਪਾਸੇ ਆਪਾਂ ਇੱਥੋਂ ਰੱਖਾਂਗੇ ਕੈਂਚੀ ਬਿਲਕੁਲ ਨਾਲ ਨਾਲ ਦੀ, ਟਿਕਾ ਕੇ ਹੱਥ ਨੂੰ। ਲਓ ਜੀ, ਕੈਂਚੀ ਵਗੈਰਾ ਨਾ ਵਧੀਆ ਰੱਖਿਆ ਕਰੋ। ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਕੰਮ ਆਉਂਦਾ ਹੁੰਦਾ ਸਾਰਾ, ਕੈਂਚੀ ਜਾਂ ਮਸ਼ੀਨ 'ਚ ਨੁਕਸ ਹੁੰਦਾ, ਫਿਰ ਆਪਾਂ ਕੰਫਿਊਜ਼ ਹੋ ਜਾਂਦੇ ਹਾਂ। ਕਾਫੀ ਭੈਣਾਂ ਦੇ ਮੈਨੂੰ ਨਾ ਫੋਨ ਆਉਂਦੇ ਰਹਿੰਦੇ ਆ ਵੀ ਬਾਈ ਜਿਵੇਂ ਮੈਂ ਪਹੁੰਚੇ ਤਾਂ ਬਣਾ ਲੈਂਦੀ ਹਾਂ, ਪਰ ਸਕਰੋਲਾਂ ਨਹੀਂ ਮੈਥੋਂ ਵਧੀਆ ਵੱਜਦੀਆਂ। ਕਈ ਵਾਰੀ ਆਪਣਾ ਹੱਥ ਸਹੀ ਹੁੰਦਾ, ਮਸ਼ੀਨ ਦੇ ਵਿੱਚ ਛੋਟਾ ਜਿਹਾ ਫਲਟ ਹੁੰਦਾ ਇੱਕ, ਜਦੋਂ ਆਪਾਂ ਸਕਰੋਲਾਂ ਪਾਉਣੇ ਨਾ ਤਾਂ ਉਹ ਫਿਰ ਪੈਂਦੀਆਂ ਨਹੀਂ। ਮਸ਼ੀਨ ਦਿਖਾ ਲਿਆ ਕਰੋ ਮਿਸਤਰੀ ਨੂੰ ਨਾ। ਕਈ ਵਾਰੀ ਛੋਟੇ ਮੋਟੇ ਫਲਟ ਦੇ ਵਿੱਚ ਆਪਾਂ ਆਪਦੇ ਆਪ ਨੂੰ ਕੋਸੀ ਜਾਂਦੇ ਰਹਿੰਦੇ ਹਾਂ ਵੀ ਖਬਰ ਮੈਥੋਂ ਨਹੀਂ ਸਕਰੋਲਾਂ ਪੈਂਦੀਆਂ, ਹੈ ਨਾ, ਵੀ ਦੂਜੀਆਂ ਭੈਣਾਂ ਦੀਆਂ ਵਧੀਆ ਹੁੰਦੀਆਂ ਸਕਰੋਲਾਂ ਜਾਂ ਟੇਲਰਾਂ ਦੀਆਂ। ਤਾਂ ਮਸ਼ੀਨ ਦੇ ਵਿੱਚ ਵੀ ਕਈ ਫਲਟ ਹੁੰਦਾ, ਉਹ ਸਕਰੋਲਾਂ ਸਹੀ ਨਹੀਂ ਬਣਾਉਂਦੀ, ਉਹ ਦਿਖਾ ਲਿਆ ਕਰੋ। ਆ ਲਓ, ਆਹ ਚੀਜ਼ ਨਾ ਐਵੇਂ ਮੋੜ ਕੇ ਦੇਖਿਆ ਕਰੋ ਵੀ ਸਹੀ ਆ, ਠੀਕ ਆ ਜੀ। ਇੱਥੇ ਆਪਾਂ ਇਹਦੀ ਤਰਪਾਈ ਲਿਖਾਂਗੇ, ਇੱਥੇ ਪਾਵਾਂਗੇ ਨੰਬਰ, ਉਹ ਬਾਅਦ ਦੇ ਵਿੱਚ ਆਹ ਲੁੱਪੇ ਵਿੱਚ ਰੱਖ ਲਿਆ ਕਰੋ ਲਾਜ਼ਮੀ, ਜਿੱਪ ਵਾਲੇ ਕੰਮ ਆਉਂਦੇ ਆ, ਠੀਕ ਆ। ਇਹਨੂੰ ਆਪਾਂ ਸਾਈਡ 'ਤੇ ਰੱਖਾਂਗੇ। ਲਓ ਜੀ, ਪਜਾਮਾ ਬੈਲਟ ਵਾਲਾ ਆਪਣਾ ਕੱਟਿਆ ਗਿਆ। ਜੇਕਰ ਕਿਸੇ ਵੀ ਚੀਜ਼ ਦੀ ਨਾ ਸਮਝ ਲੱਗੇ ਬਾਅਦ ਦੇ ਵਿੱਚ ਫੋਨ ਕਰ ਲਿਓ। ਹੁਣ ਆਪਾਂ ਕੁੜਤੇ ਦਾ ਪੀਸ ਲਾਵਾਂਗੇ। ਆਹ ਇੱਥੋਂ ਦੋਨੇ ਲੜ ਜੁੜੇ ਹੋਏ ਆ। ਕੁੜਤੇ ਦੀ ਲੰਬਾਈ ਜਿਹੜੀ ਹੈਗੀ ਆ ਉਹ ਹੈਗੀ ਬਿਆਲੀ ਇੰਚ। ਕੁੜਤੇ ਜਿਹੜੀ ਲੰਬਾਈ ਆ ਹਾਂਜੀ, ਕੁੜਤੇ ਜਿਹੜੀ ਲੰਬਾਈ ਹੈਗੀ ਆ ਉਹ ਉਨਤਾਲੀ ਇੰਚ ਆ, ਬਿਆਲੀ ਨਹੀਂ, ਉਨਤਾਲੀ ਇੰਚ। ਆਹ ਲਓ, ਉਨਤਾਲੀ ਤੇ ਇੱਕ ਚਾਲੀ ਤੇ ਸਾਢੇ ਚਾਲੀ, ਠੀਕ ਆ। ਆਪਾਂ ਲਾਵਾਂਗੇ ਨਿਸ਼ਾਨ ਸਾਢੇ ਚਾਲੀ ਦੇ, ਡੇਢ ਇੰਚ ਵੱਧ। ਦੁਬਾਰੇ ਫਿਰ ਦੱਸਦੇ ਹਾਂ, ਉਨਤਾਲੀ ਲੰਬਾਈ ਆ, ਡੇਢ ਇੰਚ ਵੱਧ ਰੱਖਿਆ ਆਪਾਂ, ਕਈ ਵਾਰੀ ਕਾਨ ਵਗੈਰਾ ਹੋਣ ਕਰਕੇ ਨਾ ਘੱਟ ਜਾਂਦਾ ਕੱਪੜਾ। ਇਹ ਆਹ ਲਓ, ਇੱਥੋਂ ਹੁਣ ਆਪਾਂ ਬਿਲਕੁਲ ਸਿੱਧਾ ਨਿਸ਼ਾਨ ਲਾ ਲਾਂਗੇ ਇਹ ਇਸ ਤਰ੍ਹਾਂ।
ਨਿਸ਼ਾਨ ਕੱਟਾਂਗੇ। ਇੱਥੇ ਰੋਕ ਕੇ ਆਦੇ ਨਹੀਂ ਕੱਪੜਾ ਖਿੱਚ ਲਿਆ ਇੱਥੋਂ, ਇੰਨਾ ਪੀਸ ਫਿਰ ਆਪਾਂ ਬਿਲਕੁਲ ਸਿੱਧਾ ਕਰ ਦੇਂਗੇ ਇੱਥੋਂ। ਆਹ ਕੱਪੜਾ ਆਪਾਂ ਸਾਈਡ ਤੇ ਰੱਖਾਂਗੇ। ਹੁਣ ਜਿਵੇਂ ਆਹ ਦੋਨੇ ਲੜ ਆ, ਇਹਨੂੰ ਦੂਰੇ ਨੂੰ ਫਿਰ ਇੱਕ ਵਾਰੀ ਐਂ ਮੋੜ ਲਈ, ਚੌੜਾ ਹੋ ਗਿਆ। ਇਸ ਤਰ੍ਹਾਂ ਬਾਅਦ ਘਾਟ ਸਾਰੀ ਉਧਰਲੇ ਪਾਸੇ ਕੱਢ ਦੇਣੀ ਆ। ਲਓ ਜੀ, ਉਹ ਨਾਪ ਲੈਤਾ ਹੋਇਆ, ਠੀਕ ਆ। ਇਸ ਭਰਾ ਦਾ ਜਿਹੜਾ ਨਾਪ ਲੈਤਾ ਹੋਇਆ, ਇੱਥੋਂ ਵੀ ਮਿਣਿਆ ਹੋਇਆ, ਇੱਥੋਂ ਵੀ ਮਿਣਿਆ ਹੋਇਆ ਤੇ ਇੱਥੋਂ ਵੀ ਮਿਣਿਆ ਹੋਇਆ। ਬਾਕੀ ਜਿਹੜੀਆਂ ਭੈਣਾਂ ਨੂੰ ਜਾਂ ਭਰਾਵਾਂ ਨੂੰ ਨਾਪ ਲੈਣ ਦੇ ਵਿੱਚ ਦਿੱਕਤ ਆਉਂਦੀ ਵੀ ਕਿੰਨੀ ਛਾਤੀ ਨੂੰ ਕਿੰਨਾ, ਉਹ ਜੇ ਤਾਂ ਕੋਈ ਟੇਲਰ ਮਾਸਟਰ ਭਰਾ ਨਹੀਂ ਸਮਝ ਲੱਗਦੀ ਹੈ ਨਾ, ਨਵਾਂ ਕੰਮ ਸਿੱਖਿਆ ਹੁੰਦਾ ਜਾਂ ਜਿਹੜੇ ਬਾਹਲੇ ਹੀ ਪੁਰਾਣੇ ਹੁੰਦੇ ਆ ਵੀ ਕਿੰਨੇ ਇੰਚ ਮਾਰਜਨ ਪਾਉਂਦਾ, ਉਹ ਵੀ ਫੋਨ ਕਰ ਲਿਆ ਕਰੋ, ਠੀਕ ਆ। ਜੇ ਭਰਾ ਦਾ ਫੋਨ ਨਹੀਂ ਚੱਕਿਆ ਜਾਂਦਾ, WhatsApp 'ਤੇ ਮੈਸੇਜ ਛੱਡ ਦਿਆ ਕਰੋ, ਜਦੋਂ ਫ੍ਰੀ ਹੁੰਦਾ ਫਿਰ ਮੈਂ ਆਪੇ ਫੋਨ ਕਰ ਲੈਂਦਾ ਹੁੰਦਾ। ਤਾਂ ਲਓ ਜੀ, ਇਹਨਾਂ ਦੇ ਜਿਹੜੀ ਛਾਤੀ ਤੋਂ ਉੱਪਰੋਂ ਆ ਉਹ ਹੈਗਾ ਗਾ ਇੱਕੀ ਇੰਚ ਕੁੜਤਾ। ਆਪਾਂ ਕਿੰਨਾ ਪਾਵਾਂਗੇ? ਬਾਈ। ਇੱਥੋਂ ਪਾਵਾਂਗੇ ਆਪਾਂ ਬਾਈ ਇੰਚ। ਹੁਣ ਇੱਥੋਂ ਵੀ ਆਪਾਂ ਰੱਖਾਂਗੇ ਬਾਈ। ਵੈਸੇ ਜੇ ਤੁਸੀਂ ਪੁੱਛਣਾ ਚਾਹੁੰਦੇ ਹੋ ਕਿੰਨਾ ਪਊਗਾ ਛੱਤੀ ਛਾਤੀ ਨੂੰ, ਤਾਂ ਛੱਤੀ ਦੇ ਵਿੱਚ ਤੁਸੀਂ ਅੱਠ ਪਾ ਲਓ, ਫਿਰ ਵੀ ਸਹੀ ਆ ਜਾਊਗਾ। ਜਿੰਨੀ ਵੀ ਤੁਹਾਡੀ ਛਾਤੀ ਹੁੰਦੀ ਹੈ ਪੂਰੀ ਪੂਰੀ ਮਿਣ ਕੇ ਕਰ, ਤਾਂ ਉਹਦੇ ਵਿੱਚ ਆਪਾਂ ਅੱਠ ਇੰਚ ਪਾਉਣਾ ਹੁੰਦਾ, ਠੀਕ ਆ। ਬਾਕੀ ਆਪਾਂ ਇਸ ਨਾਪ ਤੇ ਇਸ ਟੌਪ ਤੇ ਇੱਕ ਵੀਡੀਓ ਪਾ ਦਾਂਗੇ, ਸੌਖਾ ਹੋ ਜਾਂਦਾ ਹੈ। ਲਓ ਜੀ, ਬਾਈ ਦਾ ਪੀਸ ਆਪਾਂ ਲਾ ਲਿਆ, ਸਾਈਡ 'ਤੇ ਰੱਖਿਆ ਕੱਪੜਾ। ਇੱਧਰੋਂ ਹੁਣ ਦੋ ਲੜ ਆਪਾਂ ਇਸ ਤਰ੍ਹਾਂ, ਠੀਕ ਆ। ਇੱਧਰ ਆਪਾਂ ਗਲਾਈ ਦੇਵਾਂਗੇ। ਲਓ ਜੀ, ਹਲਕੀ ਜਿਹੀ ਪ੍ਰੈਸ ਇੱਕ ਵਾਰੀ ਮਾਰ ਲਾਂਗੇ ਤਾਂ ਕਿ ਗਲਾਈ ਵਧੀਆ ਆ ਜਾਏ ਸਾਰੇ ਕੱਪੜੇ ਦੀ। ਲਓ, ਹੁਣ ਆਪਾਂ ਪਹਿਲਾਂ ਇਹਦੀ ਹਿੱਪ ਦੇਖਾਂਗੇ ਕਿੰਨੀ ਹੈ। ਹਿੱਪ ਮਤਲਬ ਇੱਥੋਂ ਆ ਦੇਖਿਓ, ਇੱਥੋਂ ਇੱਥੋਂ ਆਹ ਗੀਜਿਆਂ ਦੇ ਚਾਕ ਹੁੰਦੇ ਆ ਆਪਣੇ ਆਹ ਵਾਲੇ। ਹਿੱਪ ਹੈਗੀ ਇਸ ਭਰਾ ਦੀ ਸਾਢੇ ਵੀਹ, ਇੱਥੋਂ ਸਾਢੇ ਵੀਹ ਯਾਨੀ ਕਿ ਸਵਾ ਦਸ। ਆਪਾਂ ਕਿੰਨੀ ਰੱਖਾਂਗੇ? ਸਾਢੇ ਇੱਕੀ। ਆਹ ਲਓ, ਇਹ ਚੀਜ਼ ਨੂੰ ਪੂਰਾ ਧਿਆਨ ਨਾਲ ਰੱਖਣਾ ਹੁੰਦਾ। ਜੇ ਸੂਤ ਭਰ ਵੀ ਇੱਧਰ ਨੂੰ ਫੀਤਾ ਲੱਗ ਗਿਆ ਤੁਹਾਡਾ, ਇੱਥੋਂ ਕੁੜਤਾ ਫਸਣ ਲੱਗ ਜੂ, ਤੇ ਸੂਤ ਭਰ ਬਾਹਰ ਨੂੰ ਲੱਗ ਗਿਆ ਤਾਂ ਵੀ ਕੁੜਤਾ ਖੁੱਲ੍ਹਾ ਹੋ ਜਾਊ। ਇਹ ਚੀਜ਼ ਦਾ ਲਾਜ਼ਮੀ ਨਿਸ਼ਾਨ ਲਾਉਣ ਬਣੇ ਦੋ ਤਿੰਨ ਵਾਰੀ ਚੈੱਕ ਕਰ ਲਿਆ ਕਰੋ ਇੱਕ ਦੀ ਥਾਂ 'ਤੇ। ਇੱਥੋਂ ਹੁਣ ਫੱਟੀ ਧਰਾਂਗੇ ਆਪਾਂ, ਟਾਈਟ ਹੋ ਗਿਆ ਤਾਂ ਵੀ ਦਿੱਕਤ ਆਊਗੀ, ਖੁੱਲ੍ਹਾ ਹੋ ਗਿਆ ਤਾਂ ਵੀ ਦੁਬਾਰੇ ਪੱਟਣਾ ਪਊਗਾ, ਹੈ ਨਾ। ਇਸ ਤਰ੍ਹਾਂ ਆ ਜੇ ਕਿਸੇ ਭੈਣ ਨੂੰ ਜਾਂ ਭਰਾ ਨੂੰ ਨਹੀਂ ਗਲਾਈ ਪਾਉਣੀ ਨਾ, ਇਹਦਾ ਸ਼ੇਪਰ ਵੀ ਮਿਲ ਜਾਂਦਾ ਜਾਂ ਕੱਚਾ ਮਾਰਕਿੰਗ ਕਰ ਲਿਆ ਕਰੋ, ਫਿਰ ਸੌਖਾ ਹੋ ਜਾਂਦਾ, ਹੈ ਨਾ। ਲਓ ਜੀ, ਹੁਣ ਆਪਾਂ ਇੱਥੋਂ ਇਹਦੀ ਬਾਅਦ ਘੱਟ ਕੱਟਦੇ ਜਾਵਾਂਗੇ।
ਇੱਥੇ ਆ ਕੇ ਨਾ ਹੌਲੀ ਹੌਲੀ ਬਸ ਬਾਹਰ ਨੂੰ ਕਰ ਦੇਣਾ। ਇੱਕ ਵਾਰੀ ਇਹਨੂੰ ਦੁਬਾਰੇ ਖੋਲ੍ਹ ਕੇ ਆਪਾਂ ਕੀ ਕਰਨਾ, ਸਾਰਿਆਂ ਦੀ ਚੱਕਣਾ ਹੁੰਦਾ ਅੱਧਾ ਕੁ ਇੰਚ। ਜੇ ਕਿਸੇ ਦਾ ਪੇਟ ਜ਼ਿਆਦਾ ਆ ਫਿਰ ਜ਼ਿਆਦਾ ਚੱਕਣਾ ਹੁੰਦਾ। ਅੱਧਾ ਇੰਚ ਨੋਰਮਲੀ ਆਪਾਂ ਨੇ ਸਾਰਿਆਂ ਦੀ ਚੱਕਣਾ, ਛੋਟੇ ਵੱਡਿਆਂ ਦੀ। ਇਹ ਆ ਇੰਨਾ। ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਖੜ੍ਹਦੇ ਹਾਂ ਤਾਂ ਫਿਰ ਜਿਹੜਾ ਕੁੜਤਾ ਪਿੱਛੋਂ ਆ ਨਾ ਉਹ ਲੌਂਕਦਾ ਨਹੀਂ ਗਾ, ਨਹੀਂ ਤਾਂ ਪੇਟ ਦੇ ਨਾਲ ਮੂਹਰੇ ਕੁੜਤਾ ਚੱਕਿਆ ਜਾਂਦਾ ਅਤੇ ਪਿੱਛੇ ਲੌਂਕਣ ਲੱਗ ਜਾਂਦਾ। ਹਲਕਾ ਜਿਹਾ ਸਾਰਿਆਂ ਦੀ ਚੱਕਣਾ ਹੁੰਦਾ ਗਾ, ਭਾਵੇਂ ਕਿਸੇ ਦਾ ਪੇਟ ਹੈਗਾ ਕਿਸੇ ਦਾ ਨਹੀਂ ਹੈਗਾ, ਠੀਕ ਆ। ਅਤੇ ਜੇ ਕਿਸੇ ਦਾ ਪੇਟ ਵਾਕਈ ਜ਼ਿਆਦਾ ਆ ਫਿਰ ਤਾਂ ਆਪਾਂ ਨੂੰ ਇੰਚ ਡੇਢ ਇੰਚ ਤੱਕ ਵੀ ਚੱਕਣਾ ਪੈਂਦਾ। ਅਤੇ ਉਵੇਂ ਆਪਾਂ ਇਹਨੂੰ ਬੰਦ ਕਰ ਲਿਆ। ਬਾਅਦ ਘਾਟ ਹੈਗੀ ਜਿਹੜੀ ਉਹ ਸਾਰੀ ਉੱਪਰ ਕੱਢ ਲਈ। ਹੁਣ ਆਪਾਂ ਇਹਦੀ ਪੂਰੀ ਲੰਬਾਈ ਮਿਲਾਂਗੇ ਕਿੰਨੀ ਆ, ਉਨਤਾਲੀ ਹੈ ਤਿਆਰ ਬਿਲਕੁਲ। ਆਪਾਂ ਕਿੰਨੀ ਰੱਖਾਂਗੇ, ਚਾਲੀ ਪੁਆਇੰਟ। ਤੁਸੀਂ ਇੱਕ ਸੂਤ ਕਰ ਸਕਦੇ ਹੋ ਪਰ ਘਟਣੀ ਚਾਹੀਦੀ। ਹਲੋ ਚਾਲੀ ਪੁਆਇੰਟ ਇੱਕ ਸੂਤ। ਕਈ ਵਾਰੀ ਕੀ ਹੁੰਦਾ, ਕੱਪੜਾ ਧੋਣ ਤੋਂ ਬਾਅਦ ਵੀ ਸੁੰਗੜ ਜਾਂਦਾ, ਪਹਿਲਾਂ ਹੀ ਆਪਾਂ ਨੂੰ ਥੋੜ੍ਹਾ ਮਾਰਜਨ ਰੱਖ ਕੇ ਚੱਲਣਾ ਚਾਹੀਦਾ ਹੈ। ਬਾਕੀ ਜਿਹੜੇ ਕਾਟਨ ਦੇ ਕੱਪੜੇ ਆ ਉਹ ਕਿੰਨੇ ਘੰਟੇ ਭਿਉਣੇ, ਪੂਰੇ ਦਸ ਘੰਟੇ, ਪੂਰੀ ਰਾਤ ਭਿੱਜੇ ਰਹਿੰਦੇ ਕਰੋ ਤਾਂ ਵੀ ਕੋਈ ਦਿੱਕਤ ਨਹੀਂ, ਠੀਕ ਆ ਜੀ। ਫਿਰ ਬਾਅਦ ਦੇ ਵਿੱਚ ਦਿੱਕਤ ਨਹੀਂ ਆਉਂਦੀ। ਜਿਵੇਂ ਜਿਹੜਾ ਮੋਢਾ ਰੱਖਾਂਗੇ ਆਪਾਂ ਉਹ ਕਿੰਨਾ ਪਾਵਾਂਗੇ ਥੱਲੇ ਨੂੰ, ਨੌ। ਤੀਰਾ ਹੈਗਾ ਇਸ ਭਰਾ ਦਾ ਕਿੰਨਾ, ਨੌ, ਨੌ ਦੂਣੀ ਅਠਾਰਾਂ, ਯਾਨੀ ਕਿ ਅਠਾਰਾਂ ਤੀਰਾ ਆਪਾਂ ਉੱਨੀ ਰੱਖ ਲਾਂਗੇ, ਸਾਢੇ ਨੌ ਇੱਥੋਂ, ਠੀਕ ਆ, ਇਸ ਤਰ੍ਹਾਂ। ਹੁਣ ਇੱਥੋਂ ਆਪਾਂ ਚਾਕਾ ਨਿਸ਼ਾਨ ਲਾਵਾਂਗੇ ਨੌ ਤੋਂ ਬਾਅਦ ਥੱਲੇ ਨੂੰ ਸਵਾ ਪੰਦਰਾਂ ਦੀ, ਠੀਕ ਆ। ਆਹ ਲਓ ਪੰਦਰਾਂ, ਫਿਰ ਬਾਰਾਂ ਅਤੇ ਫਿਰ ਪੰਜ, ਮਤਲਬ ਕਿ ਤਿੰਨ ਇੰਚ ਅਤੇ ਮੂੰਹ ਸੱਤ ਇੰਚ। ਇਹ ਚੀਜ਼ ਦਾ ਧਿਆਨ ਰੱਖਣਾ। ਕਈ ਭਰਾ ਜਾਂ ਭੈਣਾਂ ਕੀ ਕਰਦੇ, ਮੂੰਹ ਸਾਢੇ ਛੇ ਰੱਖਦੇ, ਫਿਰ ਗੀਜੇ 'ਚ ਹੱਥ ਨਹੀਂ ਪੈਂਦਾ ਹੈ ਨਾ, ਐਵੇਂ ਪਰਸ ਵਗੈਰਾ ਪਾਉਣ ਵੇਲੇ ਵੀ ਦਿੱਕਤ ਆਉਂਦੀ ਆ। ਲਓ ਜੀ, ਹੁਣ ਇੱਥੋਂ ਕਮਰ ਤੋਂ ਕਿੰਨਾ ਗੀਜਿਆਂ ਦਾ ਜਿੱਥੇ ਵਿਚਾਲਾ ਆਇਆ ਹੁੰਦਾ ਨਾ, ਉੱਥੋਂ ਕਮਰ ਹੁੰਦੀ ਹੈ ਇਹਦੀ ਉਨਤਾਲੀ ਇੰਚ ਆ ਇੱਥੋਂ ਢਿੱਡ ਤੋਂ ਕੁੜਤਾ। ਆਪਾਂ ਕਿੰਨਾ ਰੱਖਾਂਗੇ, ਸਾਢੇ ਉਨਤਾਲੀ ਅਤੇ ਆਪਾਂ ਰੱਖਾਂਗੇ ਚਾਲੀ। ਲਓ ਜੀ, ਉਨਤਾਲੀ ਪੇਟ ਤੋਂ ਤਿਆਰ, ਆਪਾਂ ਚਾਲੀ ਰੱਖ ਲਿਆ। ਹਿੱਪ ਆਪਾਂ ਇੱਕ ਵਾਰੀ ਦੁਬਾਰੇ ਫਿਰ ਚੈੱਕ ਕਰ ਲਾਂਗੇ, ਸਾਢੇ ਵੀਹ ਆ ਅਤੇ ਸਾਢੇ ਇੱਕੀ, ਬਿਲਕੁਲ ਸਹੀ ਹੈ ਹਿੱਪ, ਠੀਕ ਆ। ਹੁਣ ਆਪਾਂ ਇੱਥੋਂ ਸਕੇਲ ਫੱਟੀ ਲਾਵਾਂਗੇ ਜੀ, ਇਹ ਇਸ ਤਰ੍ਹਾਂ। ਲਓ ਜੀ, ਸਕੇਲ ਫੱਟੀ ਲਾ ਲਈ ਨਾ ਆਪਾਂ ਐਵੇਂ। ਹਾਂ, ਇੱਥੋਂ ਧਰ ਕੇ ਪੂਰਾ ਆਹ ਨਿਸ਼ਾਨ ਜੇ ਤੁਸੀਂ ਲਾਉਣਾ ਸੀ ਅੱਗੇ ਤਾਂ ਸਮਝੋ ਤੁਹਾਡਾ ਕੁੜਤਾ ਸਹੀ ਆ ਜਾਊ, ਕਿਉਂਕਿ ਇਹ ਸਭ ਤੋਂ ਜ਼ਰੂਰੀ ਹੁੰਦਾ। ਇਹਦੇ ਵਿੱਚ ਅਣਗਹਿਲੀ ਵੀ ਨਹੀਂ ਵਰਤਣੀ ਆਪਾਂ, ਹੈ ਨਾ। ਵੀ ਕਈ ਵਾਰੀ ਕੀ ਕਰਦੇ ਆਪਾਂ, ਚਾਕ ਨਹੀਂ ਐਂ ਨਿਸ਼ਾਨ ਘਸਾਇਆ ਹੈ ਨਾ, ਉਦੋਂ ਫਿਰ ਜਾਂ ਤਾਂ ਸੂਤ ਭਰ ਖੁੱਲ੍ਹਾ ਹੋ ਜੂ ਜਾਂ ਫਿਰ ਭੀੜਾ ਹੋ ਜੂ। ਸੂਤ ਦੇ ਨਾਲ ਜਿਹੜੇ ਭਰਾ ਸ਼ੌਂਕ ਨਾਲ ਕੱਪੜੇ ਪਾਉਂਦੇ ਨਾ, ਉਹ ਦੱਸ ਦਿੰਦੇ ਆ ਵੀ ਮੇਰਾ ਕੱਪੜਾ ਸੂਟ ਸੈੱਟ ਨਹੀਂ ਬੈਠਾ, ਖੁੱਲ੍ਹਾ ਹੋ ਗਿਆ ਜਾਂ ਭੀੜਾ ਹੋ ਗਿਆ, ਹੈ ਨਾ। ਤਾਂ ਕਰਕੇ ਪਹਿਲੀ ਬਰੀਕੀ ਦੇ ਵਿੱਚ ਆਇਆ ਕਰੋ, ਪੱਟ ਤੇ ਕਰਨੀ ਨਾ ਪਵੇ ਆਪਾਂ ਨੂੰ।
ਤੇ ਬਾਕੀ ਜਿਹੜੇ ਭਰਾ ਕੋਈ ਆਪਣੇ ਤੋਂ ਕੁ- ਕੁੜਤੇ ਪਜਾਮੇ ਵਗੈਰਾ ਸਮਾਉਣਾ ਚਾਹੁੰਦੇ ਆ, ਜਿਹੜੇ ਵੀ ਭਰਾ ਆਪਾਂ ਨੂੰ ਹਫਤਾ ਵੀ ਪਹਿਲਾਂ ਕੱਪੜੇ ਦਿੰਦੇ ਆ, ਦਸ ਦਿਨ ਪਹਿਲਾਂ ਪਹਿਲੇ ਦਿੰਦੇ ਆ ਕੱਪੜੇ ਸਿਲਾਈ ਕਰਨ ਨੂੰ, ਤਾਂ ਉਹਨਾਂ ਨੂੰ ਸੌ ਰੁਪਈਆ ਵੀ ਬਚਦਾ, ਯਾਨੀ ਕਿ ਸੌ ਰੁਪਈਆ ਡਿਸਕਾਊਂਟ ਵੀ ਮਿਲਦਾ ਜੇ ਕੋਈ ਭਰਾ ਹਫਤਾ ਦਸ ਦਿਨ ਪ- ਕੱਪੜੇ ਪਹਿਲਾਂ ਫੜਾਉਂਦਾ। ਜਿਹੜੇ ਭਰਾ ਮੌਕੇ 'ਤੇ ਦਿੰਦੇ ਆ, ਫਿਰ ਸਾਨੂੰ ਵੀ ਦਿੱਕਤ ਆਉਂਦੀ ਹੈ ਨਾ, ਤਾਂ ਤੁਹਾਨੂੰ ਵੀ ਦਿੱਕਤ ਆਉਂਦੀ ਹੈ। ਤਾਂ ਕਿ ਜਿਹੜੇ ਭਰਾਵਾਂ ਨੇ ਸਾਨੂੰ ਕੱਪੜੇ ਫੜਾਉਣੇ ਹੁੰਦੇ ਆ, ਤਾਂ ਤੁਸੀਂ ਚਾਹੁੰਦੇ ਹੋ ਡਿਸਕਾਊਂਟ ਵੀ ਮਿਲੇ, ਉਹ ਹਫਤਾ ਦਸ ਦਿਨ ਪਹਿਲਾਂ ਫੜਾਇਆ ਕਰੋ। ਤੇ ਆ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਠੀਕ ਆ। ਇੱਕ ਵਾਰੀ ਇੱਕ ਕਮਰਾ ਵੀ ਵੱਧ ਦਾ ਨਹੀਂ ਹੁਣੀ ਤਾਂ ਸੈੱਟ ਹੋ ਜੂ ਨਾ, ਬਾਅਦ ਦੇ ਵਿੱਚ ਦਿੱਕਤ ਹੋ ਜਾਂਦੀ, ਖੁੱਲ੍ਹਦਾ ਗਾ। ਆਹ ਲਓ, ਸਾਢੇ ਉਨਤਾਲੀ, ਸਾਢੇ ਚਾਰ। ਹੁਣ ਆਪਾਂ ਇਸ ਤਰ੍ਹਾਂ ਘੁਮਾ ਲਿਆ ਪਾਸਾ ਇਹਨੂੰ, ਇੱਕ ਵਾਰੀ ਖੋਲ੍ਹ ਕੇ ਨਾ ਸਵਾ ਇੰਚ ਆਪਾਂ ਇਹਨੂੰ ਉਡਾ ਦਿਆਂਗੇ ਬੈਕ ਪੱਲੇ ਨੂੰ ਸਵਾ ਇੰਚ ਇੱਥੋਂ। ਇਹ ਕਿਉਂ ਕੱਟਿਆ? ਕਿਉਂਕਿ ਇੱਥੇ ਤੀਰਾ ਲੱਗੂਗਾ, ਵਿਚਾਲੇ ਟੱਕ ਦੇਵਾਂਗੇ ਤੇ ਇਹਨੂੰ ਸਾਈਡ ਤੇ ਮੋੜ ਦਾਂਗੇ। ਠੀਕ ਹੈ ਜੀ। ਹੁਣ ਆਪਾਂ ਉਸੇ ਤਰ੍ਹਾਂ ਇਹਨੂੰ ਬੰਦ ਕਰਕੇ ਹਲਕੀ ਜਿਹੀ ਨਾ ਪ੍ਰੈਸ ਕੋਲੇ ਲਾਈ ਲਿਆ ਕਰੋ ਇੱਥੋਂ ਇਸ ਤਰ੍ਹਾਂ। ਠੀਕ ਆ, ਆਹ ਹਿੱਸੇ 'ਤੇ ਪ੍ਰੈਸ ਮਾਰ ਲਈ। ਹੁਣ ਜਿਹੜਾ ਤੀਰਾ ਉਹ ਕਿੰਨਾ? ਨੌ, ਯਾਨੀ ਕਿ ਅਠਾਰਾਂ, ਆਪਾਂ ਪੂਰਾ ਪੂਰਾ ਰੱਖਾਂਗੇ ਨੌ। ਹਾਂ, ਤੇ ਥੱਲੇ ਨੂੰ ਡਾਊਨ ਕਿੰਨਾ ਕਰਨਾ ਆਪਾਂ ਨੇ? ਡੇਢ ਪੁਆਇੰਟ ਇੱਕ। ਕਾਲਰ ਦਾ ਕਿੰਨਾ ਰੱਖਣਾ ਆਪਾਂ ਨੇ? ਢਾਈ ਤੋਂ ਇੱਕ ਸੂਤ ਘੱਟ। ਥੱਲੇ ਨੂੰ ਕਿੰਨਾ ਰੱਖਣਾ ਆਪਾਂ ਨੇ? ਤਿੰਨ। ਇੱਥੋਂ ਜਿਹੜੀ ਤਿਰਛੀ ਰੱਖਣੀ ਗਲਾਈ, ਤੇ ਜਿਹੜਾ ਫਰੰਟ ਆ ਇੱਥੋਂ ਉਹ ਸਾਢੇ ਅੱਠ। ਆਹ ਲਓ, ਪੂਰਾ ਪੂਰੀ ਰੱਖ ਲੈਣਾ ਸਾਢੇ ਅੱਠ। ਫਰੰਟ ਆਹ ਚੀਜ਼ ਤੋਂ ਨਾ ਜਿਹੜੀ ਫੱਟੀ ਹੁੰਦੀ ਆਪਣੇ ਇੱਥੇ, ਉੱਥੋਂ ਪੂਰਾ ਪੂਰਾ ਮਿਣਨਾ ਹੁੰਦਾ ਆਪਾਂ ਨੇ। ਠੀਕ ਆ, ਤਾਂ ਇੱਥੋਂ ਆਪਾਂ ਇਹਦੀ ਗਲਾਈ ਦੇਵਾਂਗੇ ਇਸ ਤਰ੍ਹਾਂ। ਠੀਕ ਆ, ਇੱਥੋਂ ਆ ਕੇ ਇਹਨੂੰ ਇਸ ਤਰ੍ਹਾਂ। ਲਓ ਜੀ, ਹੁਣ ਮੈਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟੂੰਗਾ। ਇੱਧਰੋਂ ਆਪਾਂ ਡੇਢ ਪੁਆਇੰਟ ਇੱਕ ਸੂਤ ਡਾਊਨ ਕਰ ਲਿਆ ਇਸ ਤਰ੍ਹਾਂ। ਠੀਕ ਆ, ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਦੀ ਆਹ ਚੀਜ਼ ਨਾ ਧਿਆਨ ਨਾਲ, ਵੱਧ ਕੱਟੀ ਗਈ ਤਾਂ ਦਿੱਕਤ ਆਊਗੀ, ਘੱਟ ਕੱਟੀ ਗਈ ਤਾਂ ਮੂਹਰੇ ਵਲ ਪੈਣਗੇ। ਠੀਕ ਆ, ਬੈਕ ਪੱਲਾ ਤੇ ਫਰੰਟ ਪੱਲਾ ਵੀ ਆਪਣਾ ਕੱਟੇ ਗਏ। ਹੁਣ ਆਪਾਂ ਬਾਂਹ ਰਹਿ ਗਈ, ਬਾਂਹ ਕਿੱਥੋਂ ਕੱਢਣੀ ਆਪਾਂ ਨੇ? ਆਹ ਵਾਲਾ ਪੀਸ। ਠੀਕ ਆ, ਇਸ ਤਰ੍ਹਾਂ ਸਿੱਧਾ ਪਾਸਾ ਅੰਦਰ ਕਰ ਲਿਆ ਕਰੋ। ਜੇ ਕੱਪੜੇ ਦੇ ਵਿੱਚ ਪੁੱਠ ਸਿੱਧਾ ਹੋਵੇ ਨਾ, ਸਿੱਧਾ ਪਾਸਾ ਅੰਦਰ, ਕਿਤੇ ਵੀ ਭੋਰਾ ਚਾਕ ਦਾ ਜਾਂ ਕੋਈ ਮਸ਼ੀਨ ਦਾ ਤੇਲ ਵਗੈਰਾ ਨਹੀਂ ਲੱਗਣ ਦੇਣਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਜਿਹੜੇ ਮੇਰੇ ਭਰਾ ਟੇਲਰ ਮਾਸਟਰ ਵੀਡੀਓ ਦੇਖਦੇ, ਜੇ ਕਹਿਣਾ ਵੀ ਆਪਣਾ ਕੰਮ ਜਿਹੜਾ ਗਰੋਥ ਕਰੇ, ਤਾਂ ਤੁਸੀਂ ਪੂਰਾ ਧਿਆਨ ਨਾਲ ਬਰੀਕੀ ਦੀ ਜਾਇਆ ਕਰੋ ਕੰਮ ਦੀ ਵਿੱਚ, ਤਾਂ ਕਿ ਗਾਹਕ ਦੇ ਵੀ ਪੈਸੇ ਲੱਗੇ ਹੁੰਦੇ ਹਨਾ। ਫਿਰ ਚਿੱਤ ਜਿਹਾ ਭੈੜਾ ਹੁੰਦਾ ਗਾ ਜਦੋਂ ਆਪਾਂ ਅਗਲੇ ਦੇ ਕੱਪੜੇ ਮੈਲੇ ਕਰ ਦਿੰਦੇ ਹਾਂ। ਸੂਟ ਮਹਿੰਗੇ ਹੁੰਦੇ ਅੱਜ ਕੱਲ੍ਹ, ਪੂਰੀ ਧਿਆਨ ਰੱਖਿਆ ਕਰੋ। ਬਟਨ ਲਾਉਣ ਵੇਲੇ ਵੀ ਧਾਗਾ ਮੈਲਾ ਨਾ ਹੋਣ ਦਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਾਏ ਵਗੈਰਾ ਜਿਹੜੇ ਹੁੰਦੇ ਨਾ, ਹੱਥੀਂ ਕਰਨ ਦੀ ਬਜਾਏ ਮਸ਼ੀਨ 'ਤੇ ਹੀ ਕਰਵਾਇਆ ਕਰੋ। ਨਾਲੇ ਤਾਂ ਸਫਾਈ ਆਉਂਦੀ ਆ ਅਤੇ ਨਾਲੇ ਕੱਪੜਾ ਮੈਲਾ ਨਹੀਂ ਹੁੰਦਾ। ਲਓ ਜੀ, ਆਪਾਂ ਨੂੰ ਇੱਥੋਂ ਮੋੜਾਂਗੇ। ਜੇ ਛਾਤੀ ਛੱਤੀ ਹੋਵੇ ਤਾਂ ਉਹਦਾ ਅੱਧ ਕਰਕੇ ਉਹਦੇ ਵਿੱਚ ਆਪਾਂ ਦੋ ਇੰਚ ਪਾ ਦੇਣੇ। ਜਿਵੇਂ ਇਸ ਭਰਾ ਦੀ ਛਾਤੀ ਛੱਤੀ ਹੈ ਨਾ, ਛੱਤੀ ਦਾ ਅੱਧ ਕਿੰਨਾ ਹੋ ਗਿਆ? ਅਠਾਰਾਂ। ਅਠਾਰਾਂ ਦੇ ਵਿੱਚ ਜਦੋਂ ਆਪਾਂ ਦੋ ਪਾਵਾਂਗੇ ਤਾਂ ਨਿਕਲ ਕੇ ਆਊਗਾ ਵੀਹ, ਅਤੇ ਵੀਹ ਇੰਚ ਮੋਢਾ ਇਹਨਾਂ ਦਾ ਬਣੂਗਾ। ਇਹ ਆ ਇੱਥੋਂ ਵੀਹ ਰੱਖਣਾ ਆਪਾਂ ਇਸ ਲੋਟ, ਟੇਢੇ ਲੋਟ, ਦਸ ਦੂਣਾ ਵੀਹ, ਠੀਕ ਆ। ਅਤੇ ਆਹ ਢਾਲ ਕਿੰਨੀ ਪਾਉਣੀ ਆਪਾਂ? ਚਾਰ। ਇੱਥੋਂ ਨਿਸ਼ਾਨ ਲਾਵਾਂਗੇ ਆਪਾਂ ਬਾਂਹ ਦਾ। ਬਾਂਹ ਹੈਗੀ ਸਵਾ ਚੌਵੀ, ਆਪਾਂ ਕਿੰਨੇ ਤੇ ਲਾਵਾਂਗੇ? ਸਵਾ ਤੇਈ ਤੇ, ਇਸ ਤਰ੍ਹਾਂ। ਅਤੇ ਇੱਧਰੋਂ ਕਿੰਨਾ ਲਾਵਾਂਗੇ ਆਪਾਂ? ਪੌਣੇ ਛੇ ਇੰਚ ਇਸ ਤੋਂ। ਸਾਰਿਆਂ ਦੇ ਪੌਣੇ ਛੇ ਨਹੀਂ ਲਾਉਣਾ ਹੁੰਦਾ। ਕੂਹਣੀ ਮਿਣ ਲਿਆ ਕਰੋ, ਮੈਂ ਵਾਰ ਵਾਰ ਦੱਸਦਾ, ਕੂਹਣੀ ਇੱਥੋਂ ਮਿਣ ਲਿਆ ਕਰੋ, ਆਹ ਜੋੜ ਤੋਂ, ਕੂਹਣੀ ਤੋਂ। ਇੱਥੋਂ ਕਿੰਨੀ ਹੈਗੀ ਕੂਹਣੀ? ਸਵਾ ਚੌਦਾਂ, ਆਪਾਂ ਰੱਖਾਂਗੇ ਸਵਾ ਪੰਦਰਾਂ। ਪਹਿਲਾਂ ਇੱਥੋਂ ਆਪਾਂ ਇਹਦੀ ਢਾਲ ਦੇਵਾਂਗੇ ਇਸ ਤਰ੍ਹਾਂ। ਲਓ ਜੀ, ਇਸ ਨਿਸ਼ਾਨ ਨੂੰ ਹਲਕਾ ਜਿਹਾ ਡਾਊਨ ਰੱਖਿਆ ਕਰੋ ਇੱਧਰਲੇ ਪਾਸੋਂ, ਤੁਹਾਡੇ ਵਾਲੇ ਪਾਸੋਂ ਇੱਧਰੋਂ, ਠੀਕ ਹੈ, ਇਸ ਤਰ੍ਹਾਂ। ਫੱਟੀ ਨੂੰ ਇੱਥੋਂ ਲਾਇਆ ਕਰੋ ਐਵੇਂ। ਇਹ ਸਾਰਿਆਂ ਦੀ ਵਰਤਿਆ ਕਰੋ ਫੱਟੀ। ਬੀਬੀਆਂ ਭੈਣਾਂ ਜਦੋਂ ਸੂਟ ਕੱਟਦੀਆਂ ਨਾ, ਲੇਡੀ ਸੂਟ 'ਤੇ ਵੀ ਵਰਤਿਆ ਕਰੋ ਫੱਟੀ ਅਤੇ ਜੈਂਟਸ 'ਤੇ ਵੀ। ਫੱਟੀ ਲਾਜ਼ਮੀ ਹੋਣੀ ਆ, ਕਿਉਂ ਇੱਥੋਂ ਫਿਰ ਬੋਰਾ ਐ ਬਣ ਜਾਂਦੀ ਬਾਂਹ ਜੇ ਆਪਾਂ ਫੱਟੀ ਨਹੀਂ ਲਾਉਂਦੇ। ਲਓ ਜੀ, ਨਿਸ਼ਾਨ ਦੇ ਬਿਲਕੁਲ ਆਪਾਂ ਉੱਪਰ ਉੱਪਰ ਕੱਟਾਂਗੇ ਇਸ ਤਰ੍ਹਾਂ। ਇੱਧਰੋਂ ਵੀ ਆਪਾਂ ਇੱਥੋਂ ਦੋ ਇੰਚ ਛੱਡ ਕੇ ਗਲਾਈ ਦੇਣੀ ਹੁੰਦੀ ਹੈ। ਇਸ ਤਰ੍ਹਾਂ ਫੱਟੀ ਕਿੰਨੀ ਕੱਟਣੀ ਹੈ ਅਤੇ ਕਿਵੇਂ, ਇੱਥੋਂ ਮੋੜ ਲਿਆ ਕਰੋ ਸਿਉਣ ਦਾ ਛੱਡ ਕੇ। ਪ੍ਰੈਸ ਦੇ ਨਾਲ ਕਰੀਬ ਪਾ ਲਏ, ਭਾਵੇਂ ਚਾਕ ਚਾਕ ਨਾਲ ਨਿਸ਼ਾਨ ਵਾਲੇ ਹੈ ਨਾ, ਪਰ ਕਿਤੇ ਵੀ ਚਾਕ ਨਾ ਦਿਸਣਾ ਹੀ ਚਾਹੀਦਾ ਹੁੰਦਾ। ਹੁਣ ਆਪਾਂ ਸਾਢੇ ਪੰਜ ਜਾਂ ਪੌਣੇ ਛੇ ਇੰਚ ਫੱਟੀ ਨੂੰ ਕੱਟ ਸਕਦੇ ਹਾਂ, ਦੋ ਲੜ ਦੇਖ ਕੇ ਧਿਆਨ ਦੇ ਨਾਲ, ਠੀਕ ਆ। ਇਸੇ ਤਰ੍ਹਾਂ ਹੀ ਮੂਹਰਲੇ ਦੋ ਪੱਲਿਆਂ 'ਤੇ ਆਪਾਂ ਨੇ ਛਾਂਟ ਪਾਉਣੀ ਆ ਇਸ ਤਰ੍ਹਾਂ, ਠੀਕ ਆ। ਸਾਰਾ ਆਪਣਾ ਸੂਟ ਕੱਟ ਕੇ ਲਗਭਗ ਤਿਆਰ ਹੋ ਗਿਆ। ਕਿਸੇ ਵੀ ਚੀਜ਼ ਦੀ ਕਿਸੇ ਵੀ ਚੀਜ਼ ਦੀ ਨਾ ਸਮਝ ਲੱਗੇ ਜਾਂ ਬਾਅਦ ਦੇ ਵਿੱਚ ਕੋਈ ਸਿਲਾਈ ਕਰਨ ਵੇਲੇ ਦਿੱਕਤ ਆਉਂਦੀ ਹੈ, ਉਹ ਵੀ ਤੁਸੀਂ ਫੋਨ 'ਤੇ ਜਾਂ WhatsApp 'ਤੇ ਮੈਸੇਜ ਭੇਜ ਕੇ ਪੁੱਛ ਸਕਦੇ ਹੋ। ਬਾਕੀ ਵੀਡੀਓ ਸਮਝ ਲੱਗਦੀ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਨਹੀਂ ਸਮਝ ਲੱਗਦੀ ਹੈ ਨਾ, ਜਾਂ ਨਿਸ਼ਾਨ ਨਹੀਂ ਦੀਂਹਦੇ, ਕੁਛ ਵੀ ਦਿੱਕਤ ਹੁੰਦੀ ਹੈ, ਉਹ ਕਮੈਂਟ ਬਾਕਸ ਦੇ ਵਿੱਚ ਆ ਕੇ ਜ਼ਰੂਰ ਜ਼ਰੂਰ ਕਮੈਂਟ ਕਰਿਆ ਕਰੋ। ਬਾਕੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।